ਕੁਈ ਵਕਤ ਤਕਰੀਬ 8:30 ਵਜੇ ਸ਼ਾਮ ਦੀ ਗੱਲ ਹੈ ਅਸੀਂ ਆਪਣੇ ਦਫਤਰੋਂ ਜਿਹੜੇ ਮੇਰੇ ਭਾਈ ਆਏ ਨੇ ਉਹਨਾਂ ਦੇ ਸ਼ੋਰੂਮ ਜਾ ਕੇ ਬੈਠੇ ਉਹਨੇ ਜੀ ਕੋਈ ਦੋ ਮੋਟਰਸਾਈਕਲਾਂ ਤੇ ਚਾਰ ਜਣੇ ਕੋਈ ਦੋ ਹੋਰ ਨਾਲ ਚੱਲ ਕੇ ਬੰਦੇ ਆਉਂਦੇ ਆ ਤੇ ਅੰਨਾਂ ਤੋਂ ਦ ਫਾਇਰਿੰਗ ਸਾਡੇ ਤੇ ਸ਼ੁਰੂ ਕਰਦੇ ਜਿਹਦੇ ਜੇ ਕਿਲ ਮੇਰਾ ਤੇ ਬਚਾ ਕੇ ਮੇਰੇ ਜਿਹੜੇ ਸਾਥੀ ਸੀਗੇ ਨਾਲ ਇੱਕ ਕਾਕਾ ਆ ਮੁੰਡਾ ਇੱਕ ਨਾਲ ਵਿਚਾਰਾ ਉਦਾਂ ਹੀ ਸਾਨੂੰ ਦੇਖ ਕੇ ਆ ਕੇ ਉੱਤੇ ਖਲੋ ਗਿਆ ਮੁੰਡਾ ਲੋਕਲ ਸ਼ਾਇਦ ਦਾ ਉਹ ਇਹ ਬਚਾਰੇ ਇਹਨਾਂ ਨੇ ਮੌਤੇ ਘਾਟ ਉਸਾਰ ਤੇ ਜਿਹਦੇ ਨਾਲ ਚਾਰ ਬੰਦਿਆਂ ਦੇ ਹੋਰ ਗੋਲੀਆਂ ਲੱਗੀਆਂ ਉਹ ਚਾਰ जख्मी ਹੋਏ ਹਸਪਤਾਲ ਦਾਫਰ ਬਿਲਕੁਲ ਜੀ ਇਹਦੇ ਪਿੱਛੇ ਗੈਂਗਸਟਰਾਂ ਦਾ ਹੀ ਹੱਥ ਆ ਗੈਂਗਸਟਰਾਂ ਵੱਲੋਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਹੁਣ ਦੀਆਂ ਨਹੀਂ ਕੋਈ ਕਰੀਬ 5-6 ਸਾਲਾਂ ਤੋਂ ਜਾਨ ਨੂੰ ਮਾਰਦੀਆਂ ਧਮਕੀਆਂ ਫਰੋਤੀਆਂ ਦੀਆਂ ਕਲਾਂ ਨਿਤੀਆਂ ਹੁੰਦੀਆਂ ਮੇਰੇ ਵੱਲੋਂ ਕਰੀਬ ਪਿਛੇ 5 ਸਾਲਾਂ ਚ ਕੁਝ 10 ਐਫਆਰ ਅੰਦਰ ਜਾਈਆਂ ਇਹਨਾਂ ਦੇ ਸਾਰੇ ਜਿਹੜੇ ਏ ਕੈਟਾਗਰੀ ਦੇ ਗੈਂਗਸਟਰਸ ਨੇ ਇਹਨਾਂ ਨੇ ਕਈ ਵਾਰ ਸਾਡੇ ਤੇ ਹਮਲੇ ਵੀ ਕਰਾਏ ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਆਏ ਤੁਹਾਨੂੰ ਵੀ ਸਾਡੇ ਤੇ ਕਈ ਵਾਰੀ ਇਹਨਾਂ ਨੇ ਅਟੈਕ ਕਰਾ ਚੁੱਕੇ ਜਿੰਨਾ ਚ ਇੱਕ ਵਾਰ ਦਾ ਉਹ ਇਨਾਂ ਕੱਲ ਅੰਜਾਮ ਦਿੱਤਾ ਜਿਹਦੇ ਚ ਸਾਡੇ ਦੋ ਸਾਥੀ ਜਿਹੜੇ ਮਾਰੇ ਪੁਲਿਸ ਵੀ ਕੋ ਟੋਟਲ ਲਾਅ ਐਂਡ ਆਰਡਰ ਦਾ ਫੇਲੀਅਰ ਹੈ ਮੈਂ ਕੱਲੀ ਬਟਾਲੇ ਦੀ ਗੱਲ ਕਰਾਂ ਪੰਜਾਬ ਚ ਜਿਹੜੀ ਆ ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੀ ਕੋਈ ਨਹੀਂ ਬਟਾਲੇ ਜ ਤੁਸੀਂ ਮੇਰੇ ਤੋਂ ਵੱਧ ਜਾਣਦੇ ਲੋਕ ਬਹੁਤ ਸਾਰੇ ਐਸੇ ਜਿਹੜੇ ਅੰਦਰ ਖਾਤੇ ਚੁੱਪ ਕਰਕੇ ਇਹਨਾਂ ਨੂੰ ਫਰੋਤੀਆਂ ਦੇ ਜਾਂਦੇ ਜਿਹੜਾ ਕੋਈ ਸਾਡੇ ਵਰਗਾ ਫਰੋਤੀ ਦੇਣ ਤੋਂ ਨਾ ਕਰਦਾ ਤੇ ਉਹਦਾ ਆਏ ਹਾਲ ਕਰਦੇ ਨਹੀਂ ਤੇ ਕੋਈ ਘਰ ਐਸਾ ਨਹੀਂ ਕੋਈ ਵਪਾਰੀ ਕੋਈ ਦੁਕਾਨਦਾਰ ਬਟਾਲੇ ਦਾ ਮੈਨੂੰ ਕਹ ਦੋ ਇੱਕ ਇੱਕ ਵੀ ਬੰਦਾ ਦੱਸ ਦੋ ਉਹ ਕਾਰੋਬਾਰ ਬਾਅਦ ਸ਼ੁਰੂ ਕਰਦਾ ਤੇ ਉਹ ਫਰੋਤੀਆਂ ਪਹਿਲਾਂ ਆਉਂਦੀਆਂ ਕੋਈ ਅੰਦਰ ਖਾਤੇ ਵਿਚਾਰੇ ਦੇ ਹੀ ਜਾਂਦੇ ਆ ਜੇ ਕੋਈ ਆਪਣੀ ਗੱਲ ਕੋਈ ਪ੍ਰਸ਼ਾਸਨ ਅੱਗੇ ਰੱਖਦਾ ਤਾਂ ਉਹਦੀ ਕੋਈ ਸੁਣਵਾਈ ਨਹੀਂ ਆ ਕਾਕਾ ਹੈ ਜੀ ਜਿਹੜਾ ਸਾਡਾ ਸਾਥੀ ਸੀਗਾ ਇੱਕ ਮੁੰਡਾ ਕਨਮ ਮਾਜਣਾ ਬਟਾਲੇ ਤੋਂ ਹੀ ਉਹਦੀ ਦੋਨਾਂ ਦੀ ਡੈਥ ਹੋ ਗਈ ਚਾਰ ਜਣਾਂ ਨੇ ਜਿਹੜੇ ਆ ਇੱਕ ਮੇਰਾ ਭਾਈ ਆਈ ਦਾ ਛੋਟਾ ਬ੍ਰਦਰ ਜਿਹੜਾ ਆ ਚੰਦਰ ਨਾਲ ਉਹਦੇ ਤਿੰਨ ਜਣੇ ਹੋਰ ਆ ਜਿਹੜੇ ਚਾਰ ਜਣੇ ਜ਼ਖਮੀ ਆ ਉਹਨਾਂ ਦੀ ਕੀ ਹਾਲਤ ਹੈ ਕਿਹੜਾ ਉਹਨਾਂ ਦੀ ਹਾਲਤ ਕੁਛ ਠੀਕ ਹੈ ਜੀ ਕਿਸੇ ਦੀ ਲੱਤ 'ਚ ਲੱਗੀ ਹੈ ਗੋਲੀ ਕਿਸੇ ਦੀ ਵੱਖੀ 'ਚ ਲੱਗੀ ਹੈ ਪਰ ਆਊਟ ਆਫ ਡੇਂਜਰ ਨੇ ਉਹਨਾਂ ਦੀ ਹਾਲਤ ਕੁਛ ਠੀਕ ਹੈ ਅੰਡਰ ਟ੍ਰੀਟਮੈਂਟ ਹੈ ਅੰਡਰ ਟ੍ਰੀਟਮੈਂਟ ਹੈ ਹਾਂ ਜੀ ਸਰ ਅੰਕੀ ਗਿਆਣਾ ਜਾਂਦੇ ਕੱਲ ਦੇ ਜੀ ਮੈਂ ਜਿਆਦਾ ਸੁਵਲਸ ਕਰਨਾ ਤੇ ਖਾਸ ਕਰਕੇ ਉਹ ਜਿਹੜਾ ਬੱਚਾ ਛੋਟਾ 24 ਸਾਲ ਦਾ ਮੁਰਾ ਕੰਨ ਵਾਹ ਕੇ ਔਰ ਉਹਦੀ ਮਾਤਾ ਬਹੁਤ ਹੀ ਦੁੱਖ ਲੱਗਾ ਆਪਾਂ ਜੇ ਬੱਚੇ ਨੇ ਜੇ ਕੋਈ ਵੇਖਿਆ 6 ਮਹੀਨੇ ਦੇ ਸਰਪਰੇ ਬਾਅਦ ਕਿੱਸੇ ਔਰ ਸਿਰਫ ਇਕਲੋਤਾ ਪੁੱਤਰ ਹੀ ਜਾਓ ਆਪਣੇ ਮਾਪਿਆਂ ਦਾ ਉਹਦੀ ਮਾਂ ਦੇ ਰੋਣ ਵਿੱਚਾਂ ਨਹੀਂ ਆ ਗਿਆ ਉਹਦੇ ਹਲਾਤ ਪਤਾ ਨਹੀਂ ਇੱਕ ਤਰ੍ਹਾਂ ਮਤਲਬ ਇਹੋ ਜਿਹਾ ਮਨੂਵ ਹੋ ਜਾਂਦਾ ਵਾ ਕਿ ਘਟਨਾਵਾ ਹੋ ਜਾਂਦੀ ਐ ਲੈ ਵੀ ਪਰਸੇ ਨਹੀਂ ਕੀਤਾ ਜਾਂਦਾ ਕਿ ਇਹ ਕਿਉਂ ਕਰ ਰਹੇ ਆ ਕਿਉਂ ਮਾਰ ਰਹੇ ਉਸੋਚਿਆ ਰਹੇ ਮਸੂਮ ਦੇ ਤਾਂ ਕੀ ਕਸੂਰ ਹੀ ਦੇ ਵਿੱਚ ਔਰ ਇਹੋ ਜਿਹਾ ਘਟਨਾਵਾ ਪੰਜਾਬ ਦੇ ਵਿੱਚ ਪਹਿਲੀ ਵਾਰੀ ਤੋਂ ਹੋ ਰਿਹਾ ਹੈ ਰੋਜ਼ ਹਰ ਸ਼ਹਿਰ ਦੇ ਵਿੱਚ ਰੋਜ਼ ਇੱਕ ਦੋ ਇਨਸੀਡੈਂਟ ਹੁੰਦੇ ਆ ਜਿਹਦੇ ਨਾਲ ਮਨੁੱਖਾਂ ਦੇ ਵਿੱਚ ਜਿਹੜੀ ਆ ਸੁਰੱਖਿਆ ਦੀ ਭਾਵਨਾ ਜਿਹੜੀ ਵਧਦੀ ਜਾ ਰਹੀ ਹੈ ਜਿਹਦੇ ਨਾਲ ਲੋਕਾਂ ਦਾ ਸਰਕਾਰ ਦੇ ਉੱਤੇ ਨਿਸ਼ਵਾਸ ਘਟਦਾ ਜਾ ਰਿਹਾ ਹੈ ਇਹ ਇਸ ਸਕੇਲ ਦਾ ਮੇਨ ਕੰਮ ਹੁੰਦਾ ਵਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ ਜੇ ਸਰਕਾਰ ਜਿਹੜੀ ਆ ਲੋਕਾਂ ਨੂੰ ਪ੍ਰੋਟੈਕਸ਼ਨ ਦੇ ਵਿੱਚ ਦੇ ਵਿੱਚ ਸਫਲ ਨਹੀਂ ਹੁੰਦੀ ਹੈ ਜੀ ਫਿਰ ਸਰਕਾਰ ਮੰਨੀ ਜਾਂਦੀ ਹੈ ਮੈਨੂੰ ਸਮਝਦਾ ਹੈ ਸਰਕਾਰ ਨੂੰ ਇਸ ਵਾਸਤੇ ਖਿਆਲ ਰੱਖਣਾ ਚਾਹੀਦਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈ ਲੋਕਾਂ ਦਾ ਵਿੱਚ ਆਪੜਾ ਵਿਸ਼ਵਾਸ ਬਣ ਕਰਨਾ लॉ एंड ऑर्डर की हालत इन बिगड़ चुकी हुई है इस अंसर न कोई लार ही नहीं रहा गया कह रही कुछ कह रही पुलिस ने हाथ